ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਗੌੜੀ ਦੇ ਵਿੱਚ ਭਗਤ ਜੀ ਦੀ ਵਾਰ ਆਰੰਭ ਹੁੰਦੀ ਹੈ। ਪਹਿਲੋਂ ਥਿੱਤੀ ਦੀ ਵਾਰ ਦੇ ਵਿੱਚ ਭਗਤ ਜੀ ਨੇ ਪੰਦਰਾਂ ਥਿੱਤਾਂ ਬਾਰੇ ਵਰਣਨ ਕੀਤਾ ਹੈ। ਇਸ ਵਾਰ ਦੇ ਵਿੱਚ ਸੱਤ ਦਿਨਾਂ ਬਾਰੇ ਭਗਤ ਜੀ ਵਰਣਨ ਕਰਦੇ ਹਨ। ਤਿੰਨ ਸੌ ਚੁਤਾਲੀ ਅੰਗ ਤੇ ਭਗਤ ਜੀ ਦੀ ਇਹ ਬਾਣੀ ਸੁਭਾਇਮਾਨ ਹੈ। ਇਸ ਬਾਣੀ ਦੀ ਰਮਤਾ ਕਰਦੇ ਹੋਏ ਭਗਤ ਕਬੀਰ ਸਾਹਿਬ ਜੀ ਮੰਗਲਾਚਰਨ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਹੋ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਿਮੰਡ ਖੰਡ ਸ੍ਰਿਸ਼ਟੀ ਦਾ ਉਹ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਪਰਮੇਸ਼ਰ ਦੀ ਪ੍ਰਭੂ ਦੀ ਪ੍ਰਾਪਤੀ ਹੈ ਜੀ। ਰਾਗ ਗੌੜੀ ਵਾਰ ਕਬੀਰ ਜੀਓ ਕੇ। ਭਗਤ ਕਬੀਰ ਸਾਹਿਬ ਜੀ ਇਹ ਵਾਰ ਤੋਂ ਭਾਵ ਸੱਤ ਵਾਰ, ਜਿਹਦੇ ਸ਼ਬਦ ਦੇ ਸੱਤ ਬੰਦ ਹਨ, ਉਚਾਰਨ ਕਰਦੇ ਹਨ ਜੀ। ਵਾਰ ਵਾਰ ਹਰ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰ ਕਾ ਪਾਓ।
ਭਗਤ ਜੀ ਆਰੰਭਤਾ ਕਰਦੇ ਹੋਏ ਸ਼ਬਦ ਦਾ ਕੇਂਦਰੀ ਭਾਵ ਦਰਸਾਉਂਦੇ ਹਨ, ਰਹਾਉ ਦੀ ਪੰਕਤੀ ਉਚਾਰਨ ਕਰਦੇ ਹਨ, ਜਿਹੜਾ ਕਿ ਸਾਰੇ ਬੰਦਾਂ ਤੇ ਪੰਕਤੀ ਵਾਰ-ਵਾਰ ਦ੍ਰਿੜ ਕਰਾਂਦੀ ਹੈ ਕਿ ਪਰਮੇਸ਼ਰ ਪ੍ਰਭੂ ਦੇ ਭਗਤ ਜੀ ਕਹਿੰਦੇ ਵਾਰ-ਵਾਰ ਹਰ ਕੇ ਗੁਣ ਗਾਓ। ਕਹਿੰਦੇ ਭਾਈ ਹੇ ਮਨੁੱਖ, ਹੇ ਜੀਵ, ਵਾਰ-ਵਾਰ ਜਿਹਬਾ ਰਾਹੀਂ, ਮੁਖ ਰਾਹੀਂ ਉਹ ਪ੍ਰਭੂ ਨੂੰ ਧਿਆਉਣਾ ਕਰੋ, ਉਹਦੇ ਗੁਣ ਗਾਣਾ ਕਰੋ, ਹਰੀ ਨੂੰ ਵਾਰ-ਵਾਰ ਜਪਣਾ ਕਰੋ। ਭਗਤ ਜੀ ਕਹਿੰਦੇ ਅਸੀਂ ਤਾਂ ਹਰੀ ਨੂੰ ਵਾਰ-ਵਾਰ ਹਿਰਦੇ ਰਾਹੀਂ ਪ੍ਰਭੂ ਨੂੰ ਗਾਉਣਾ ਕਰਦੇ ਹਾਂ। ਗੁਰ ਗਮ ਭੇਦ ਸੋ ਹਰ ਕਾ ਪਾਵੋ। ਕਹਿੰਦੇ ਤਾਂ ਉਹਦਾ ਭੇਦ ਪਾ ਸਕੋਗੇ ਹਰੀ ਦਾ। ਗੁਰ ਗਮ ਸੱਚੇ ਗੁਰੂ ਦੇ ਰਾਹੀਂ ਕਹਿੰਦੇ ਮਾਰਗ ਮਿਲਣਾ, ਰਸਤਾ ਮਿਲਣਾ। ਗੁਰ ਗਮ ਭੇਦ ਸੋ ਹਰ ਕਾ ਪਾਓ। ਜਦੋਂ ਵਾਰ-ਵਾਰ ਹਰ ਦਿਨ ਦੇ ਨਾਲ, ਹਰ ਪਹਿਰ ਦੇ ਨਾਲ, ਹਰ ਘੜੀ ਦੇ ਨਾਲ ਉਹਨੂੰ ਦ੍ਰਿੜ ਕਰੋਗੇ ਵਾਰ-ਵਾਰ, ਇਹ ਭਗਤ ਜੀ ਨਾਲ ਨਾਲ ਸਾਡੇ ਵਾਸਤੇ ਰਸਤਾ ਖੋਲ੍ਹਦੇ ਹਨ। ਕਹਿੰਦੇ ਕਿਵੇਂ ਉਹਦੀ ਪ੍ਰਾਪਤੀ ਹੈ। ਕਹਿੰਦੇ ਜਦੋਂ ਵਾਰ-ਵਾਰ ਬਾਰੰਬਾਰ ਗੁਣ ਗਾਓਗੇ ਫਿਰ ਗੁਰੂ ਦਾ ਭੇਦ ਸਮਝ ਸਕੋਗੇ। ਸੱਚੇ ਗੁਰੂ ਦੇ ਵਿੱਚ ਭੇਦ ਹੋ ਜਾਵੇਗਾ, ਤੁਹਾਡਾ ਮਨ, ਤੁਹਾਡੀ ਆਤਮਾ ਇੱਕ ਲਫ਼ਜ਼ ਨੂੰ ਵਾਰ-ਵਾਰ ਦ੍ਰਿੜ ਕਰਨ ਤੇ ਉਹ ਮਨ ਦੇ ਉੱਤੇ ਉਹਦਾ ਪ੍ਰਭਾਵ ਹੋਵੇਗਾ। ਕਹਿੰਦੇ ਗੁਰ ਗਮ ਭੇਦ ਸੋ ਹਰ ਕਾ ਪਾਵੋ। ਸੱਚੇ ਗੁਰੂ ਦਾ ਭਗਤ ਜੀ ਕਹਿੰਦੇ ਫਿਰ ਮਿਲਨ ਹੋਵੇਗਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ। ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਬ। ਆਰੰਭਤਾ ਕਰਦੇ ਹਨ ਐਤਵਾਰ ਤੋਂ। ਦਿੱਤ ਗੁਰਮੁਖੀ ਚ ਦਿੱਤ ਕਹਿੰਦੇ ਹਨ, ਦਿੱਤ ਤੋਂ ਭਾਵ ਐਤਵਾਰ। ਭਗਤ ਜੀ ਕਹਿੰਦੇ ਐਤਵਾਰ ਦੀ ਆਰੰਭਤਾ ਕਰਨ ਲੱਗਿਆ ਵੀ ਉਹਦੇ ਵਾਰ-ਵਾਰ ਕਹਿੰਦੇ ਇਸ ਦਿਨ ਨੂੰ ਵੀ ਵਾਰ-ਵਾਰ ਪ੍ਰਭੂ ਦੇ ਗੁਣਾਂ ਰਾਹੀਂ ਸਫਲ ਬਣਾਓ। ਭਾਵੇਂ ਕਿ ਭਗਤ ਜੀ ਕਹਿੰਦੇ ਲੋਕ ਅਲੱਗ-ਅਲੱਗ ਕਰਮ ਕਰਦੇ ਹਨ ਦਿਨਾਂ ਦੇ ਮੁਤਾਬਕ। ਆਦਿਤਵਾਰ ਨੂੰ ਆਦਿਤ ਕਰੇ ਭਗਤ ਆਰੰਭ, ਪਰ ਭਗਤ ਜਿਹੜੇ ਨੂੰ ਭਗਤੀ ਤੋਂ ਹੀ ਹਰ ਦਿਨ ਆਰੰਭ ਕਰਦੇ ਹਨ। ਆਮ ਲੋਕ ਦਿਨਾਂ ਦੇ, ਥਿੱਤਾਂ ਦੇ, ਵਾਰਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਨਾਲ ਪੂਜਨ ਕਰਦੇ ਹਨ।
ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਮੇਰੀ ਰਮਤਾ ਭਗਤੀ ਤੋਂ ਹੁੰਦੀ ਹੈ। ਕਹਿੰਦੇ ਤੁਸੀਂ ਵੀ ਹਰੀ ਨੂੰ ਧਿਆ ਕੇ ਰਮਤਾ ਕਰੋ ਹਰ ਦਿਨ ਦੀ, ਹਰ ਘੜੀ ਦੀ। ਕਹਿੰਦੇ ਉਹ ਦਿਨ ਚੰਗਾ ਹੋਵੇਗਾ। ਆਦਿਤ ਕਰੇ ਭਗਤ ਆਰੰਭ, ਕਹਿੰਦੇ ਉਹਦੀ ਭਗਤੀ ਨਾਲ ਹੀ ਹਰ ਦਿਨ ਆਰੰਭ ਹੋਣਾ ਚਾਹੀਦਾ। ਕਾਇਆ ਮੰਦਰ ਮਨਸਾ ਥੰਬ, ਕਾਇਆ ਸਰੀਰ ਨੂੰ ਕਹਿੰਦੇ ਹਨ ਕਿ ਮੰਦਰ ਹੈ, ਘਰ ਹੈ, ਆਸ਼ਿਆਨਾ ਹੈ ਕਾਹਦਾ? ਇਹ ਮਨ ਤੇ ਆਤਮਾ ਦਾ। ਕਹਿੰਦੇ ਕਾਇਆ ਮੰਦਰ ਮਨਸਾ ਥੰਬ, ਜਿਹੜੇ ਮਨ ਮਨਸਾ ਪੈਦਾ ਕਰਦਾ ਫੁਰਨੇ, ਉਹ ਥੰਬ ਹਨ, ਰੋਕਦੇ ਹਨ ਮਾੜੇ ਫੁਰਨੇ। ਤੇ ਪਰ ਜਦੋਂ ਮਨੁੱਖ ਸੱਚੇ ਨਾਮ ਦਾ ਥੰਬ ਲਾਂਦਾ, ਫਿਰ ਫੁਰਨੇ ਖਤਮ ਹੋ ਜਾਂਦੇ ਹਨ। ਭਗਤ ਜੀ ਕਹਿੰਦੇ ਇਸ ਕਾਇਆ ਮੰਦਰ ਨੂੰ ਮੰਦਰ ਬਣਾ ਕੇ ਰੱਖੋ। ਇਹ ਮੰਦਰ ਹੈ ਆਤਮਾ ਦਾ, ਜੇ ਚੰਗੇ ਫੁਰਨੇ ਪੈਦਾ ਕਰੇਗਾ ਮਨ, ਉਹ ਰਸਤਾ ਮਿਲੇਗਾ ਸੱਚੇ ਗੁਰੂ ਤੋਂ। ਜਦੋਂ ਵਾਰ-ਵਾਰ ਗੁਣ ਗਾਵਾਂਗੇ, ਭਗਤ ਜੀ ਕਹਿੰਦੇ, ਫਿਰ ਕਾਇਆ ਮੰਦਰ ਬਣ ਜਾਏਗਾ, ਮਨ ਜਿਹੜਾ ਉਹ ਥੰਬ ਬਣ ਜਾਵੇਗਾ। ਤੇ ਜੇ ਵਿਕਾਰਾਂ ਦਾ ਥੰਬਾ ਲਾਵਾਂਗੇ ਤਾਂ ਉਹ ਡਿੱਗ ਪੈਣਾ। ਭਗਤ ਜੀ ਕਹਿੰਦੇ ਇਹਨੂੰ ਮੰਦਰ ਬਣਾ ਕੇ ਇਸ ਘਰ ਨੂੰ, ਇਸ ਮੰਦਰ ਨੂੰ, ਭਗਤ ਜੀ ਕਹਿੰਦੇ ਉੱਥੇ ਸੱਚੇ ਨਾਮ ਦਾ ਟਿਕਾਣਾ ਕਰੋ, ਮਨ ਨੂੰ ਉਹਦੇ ਚਰਨਾਂ ਵਿੱਚ ਅਰਪਣ ਕਰਨਾ ਕਰੋ। ਜਦੋਂ ਨਾਮ ਦੀ ਥੰਬੀ ਲੱਗ ਗਈ ਇਸ ਮਨ ਨੂੰ, ਭਗਤ ਜੀ ਕਹਿੰਦੇ ਫਿਰ ਫੁਰਨਿਆਂ ਰਹਿਤ ਹੋ ਜਾਵੇਗਾ, ਫਿਰ ਉਹਦੇ ਚਰਨਾਂ ਵਿੱਚ ਉਸ ਘਰ ਵਿੱਚ ਆ ਬੈਠੇਗਾ। ਐਨਸ ਖੰਡ ਸੁਰੀ ਜਾਏ। ਐਨਸ ਤੋਂ ਭਾਵ ਹੁੰਦਾ, ਐਨ ਤੋਂ ਭਾਵ ਹੁੰਦਾ ਦਿਨ, ਨਿਸ ਤੋਂ ਭਾਵ ਹੁੰਦਾ ਰਾਤ। ਇਹ ਦੋ ਲਫ਼ਜ਼ ਇਕੱਠੇ ਕਰਕੇ ਦਿਨ ਰਾਤ ਬਣਦਾ। ਐਨਸ ਦਿਨ ਰਾਤ, ਐਨਸ ਲਫ਼ਜ਼ ਦਾ ਅਰਥ ਹੈ ਦਿਨ ਰਾਤ। ਕਹਿੰਦੇ ਦਿਨ ਰਾਤ ਹੀ ਉਹਦਾ ਸਿਮਰਨ ਕਰੋ। ਐਨਸ ਖੰਡ ਸੁਰਹੀ ਜਾਏ, ਕਹਿੰਦੇ ਉਹਦਾ ਜਿਹੜੇ ਮਾੜੇ ਕਰਮ ਹਨ, ਮਾੜੀ ਖੋਟੀ ਮੱਤ, ਉਹ ਨਾਸ ਹੋ ਜਾਵੇਗੀ। ਤੋਂ ਅਨਹਦ ਬੇਨ ਸਹਿਜ ਮੈਂ ਬਾਏ। ਭਗਤ ਜੀ ਕਹਿੰਦੇ ਫਿਰ ਅਨਹਦ ਬੀਨ ਵੱਜੇਗੀ, ਬਹਿਣ ਤੋਂ ਭਾਵ ਹਿਰਦੇ ਵਿੱਚ। ਹਿਰਦਾ ਜਦੋਂ ਟਿਕਾ ਵਿੱਚ ਆਏਗਾ, ਆਨੰਦ ਵਿੱਚ ਆਏਗਾ, ਤੋ ਅਨਹਦ ਬੇਨ ਸਹਿਜ ਮੈਂ ਬਾਏ। ਕਿ ਸਹਿਜ ਅਵਸਥਾ ਦੇ ਵਿੱਚ ਫਿਰ ਅੰਦਰੋਂ ਧੁਨ ਛਿੜਦੀ ਹੈ, ਜਿਹਨੂੰ ਅਨਹਦ ਅਨਾਹਦ ਕਹਿੰਦੇ ਹਨ। ਇਹ ਪਦ ਸੰਪੂਰਨ ਕਰ ਦੇਣ। ਸੋਮਵਾਰ ਸਮ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ। ਪਹਿਲਾ ਵਾਰ ਐਤਵਾਰ ਜਿਹੜਾ ਸੀ ਉਹ ਗ੍ਰੰਥਾਂ ਮੁਤਾਬਕ ਦੱਸਿਆ ਗਿਆ ਕਿ ਸੂਰਜ ਤੋਂ ਹੈ। ਸੂਰਜ ਦੇ ਨਾਂ ਨਾਲ ਇਹ ਐਤਵਾਰ ਜਿਹੜਾ ਹੈ ਇਹ ਬਣਿਆ ਹੈ। ਸੋਮਵਾਰ ਚੰਦਰਮਾ ਤੋਂ ਬਣਿਆ, ਚੰਦਰਮਾ ਦੇ ਮੁਤਾਬਕ ਬਣਿਆ, ਸੋਮਵਾਰ ਦਾ ਨਾਂ ਰੱਖਿਆ। ਭਗਤ ਜੀ ਕਹਿੰਦੇ ਸੋਮਵਾਰ ਸਸ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ। ਕਹਿੰਦੇ ਉਹੀ ਕੰਮ ਸੋਮਵਾਰ ਕਰਨਾ। ਕਹਿੰਦੇ ਬਾਰ-ਬਾਰ ਹਰ ਕੇ ਗੁਣ ਗਾਓ, ਗੁਰਗਮ ਭੇਦ ਸੋ ਹਰ ਕਾ ਪਾਓ। ਕਹਿੰਦੇ ਸੋਮਵਾਰ ਲੋਕ ਭਾਵੇਂ ਕੁਝ ਕਰਨ, ਸੋਮਵਾਰ ਸਸ ਅੰਮ੍ਰਿਤ ਝਰੇ। ਬਹੁਤੇ ਲੋਕਾਂ ਦਾ ਭਗਤ ਜੀ ਕਹਿੰਦੇ ਮਨ ਕਹਿੰਦਾ, ਲੋਕ ਕਹਿੰਦੇ ਹਨ ਕਿ ਸੋਮਵਾਰ ਠੰਡਾ ਵਾਰ ਹੈ, ਇਸ ਦਿਨ ਜੇ ਪੂਜਾ ਕੀਤੀ ਜਾਵੇ ਅੰਮ੍ਰਿਤ ਠੰਡ ਪਾਉਂਦਾ ਸੋਮਵਾਰ। ਪਰ ਭਗਤ ਜੀ ਕਹਿੰਦੇ ਸਾਡੇ ਕੋਲ ਤਾਂ ਨਾਮ ਦੀ ਸੀਤਲਤਾ ਹੀ ਹੈ, ਨਾਮ ਦੀ ਠੰਡ ਹੈ। ਸੋਮਵਾਰ ਸਸ ਅੰਮ੍ਰਿਤ ਝਰੈ। ਕਹਿੰਦੇ ਸਾਡੇ ਮੁਖ ਚੋਂ ਬਾਣੀ ਦਾ ਅੰਮ੍ਰਿਤ ਝਰਨਾ ਚਾਹੀਦਾ। ਜਦੋਂ ਵਾਰ-ਵਾਰ ਭਗਤ ਜੀ ਕਹਿੰਦੇ ਬਾਣੀ ਦ੍ਰਿੜ ਕਰਾਂਗੇ, ਫਿਰ ਸੋਮਵਾਰ ਸਾਡੇ ਵਾਸਤੇ ਠੰਡਾ ਹੀ ਹੈ। ਚਾਖਤ ਬੇਗ ਸਗਲ ਬਿਖ ਹਰੈ। ਕਹਿੰਦੇ ਜਿਹੜਾ ਅੰਦਰ ਬਿਖ ਹੈ ਉਹ ਖਤਮ ਹੋ ਜਾਵੇਗਾ, ਜ਼ਹਿਰ ਤ੍ਰਿਸ਼ਨਾ ਦੀ ਅੱਗ ਖਤਮ ਹੋ ਜਾਏਗੀ ਜਦੋਂ ਸੋਮਵਾਰ ਪ੍ਰਭੂ ਦਾ ਸਿਮਰਨ ਕਰਕੇ ਆਰੰਭ ਕਰਾਂਗੇ, ਉਹਦੀ ਭਗਤੀ ਵਾਰ-ਵਾਰ ਉਹਦੇ ਗੁਣ ਗਾਵਾਂਗੇ। ਬਾਣੀ ਰੁਕਿਆ ਰਹੇ ਦੁਆਰ, ਤੋ ਮਨ ਮਤ ਵਾਰੋ ਪੀਵਨ ਹਾਰ। ਇਹ ਬਾਣੀ ਰਾਹੀਂ ਰੋਕ ਥੰਬ ਲੱਗ ਸਕਦਾ। ਕੋਈ ਦੂਜਾ ਤਰੀਕਾ ਥੋੜਾ ਵਿਕਾਰਾਂ ਨੂੰ ਥੰਬ ਲਾਣ ਦਾ, ਵਿਕਾਰਾਂ ਨੂੰ ਰੋਕਣ ਦਾ, ਮਾੜੇ ਕਰਮਾਂ ਤੋਂ ਬਚਣ ਦਾ ਇੱਕੋ ਹੀ ਹੈ ਬਾਣੀ, ਸੱਚੀ ਬਾਣੀ, ਇਲਾਹੀ ਬਾਣੀ, ਅੰਮ੍ਰਿਤ ਬਾਣੀ, ਠੰਡ ਸੀਤਲਤਾ। ਭਗਤ ਜੀ ਕਹਿੰਦੇ ਇਹਦੇ ਰਾਹੀਂ ਬਾਣੀ ਰੋਕਿਆ ਰਹੇ ਦਵਾਰ। ਕਹਿੰਦੇ ਬਾਣੀ ਜਿਹੜੀ ਉਹ ਸੱਚੇ ਨਾਮ ਦਾ ਥੰਬ, ਇਹ ਮਨ ਨੂੰ ਲਾ ਕੇ ਇਹਨੂੰ ਹਰੀ ਦੇ ਦਵਾਰ ਵਿੱਚ ਟਿਕਾ ਦਈਏ। ਤੋ ਮਨ ਮਤਵਾਰੋ ਪੀਵਨ ਹਾਰ। ਕਹਿੰਦੇ ਮਨ ਜਿਹੜਾ ਹੈ ਉਹਨੂੰ ਮਾੜੀ ਮੱਤ ਤੋਂ ਹਟਾ ਕੇ, ਤੋ ਮਨ ਮਤਵਾਰੋ ਪੀਵਨ ਹਾਰ, ਮਾੜੀ ਮੱਤ ਤੋਂ ਹਟਾ ਕੇ ਉਹ ਸੱਚੇ ਨਾਮ ਰੂਪੀ ਅੰਮ੍ਰਿਤ ਨੂੰ ਪਿਆਣਾ ਕਰੋ। ਮੰਗਲਵਾਰੇ ਸੇ ਮਹੀਅਤ, ਮੰਗਲਵਾਰ ਤੀਜਾ ਵਾਰ ਭਗਤ ਜੀ ਅਗਲੇ ਬੰਦ ਵਿੱਚ ਆਰੰਭ ਕਰਦੇ ਹਨ। ਇਹ ਤਾਰੇ ਤੋਂ ਕਹਿੰਦੇ ਹਨ ਬਣਿਆ, ਮੰਗਲ ਤਾਰੇ ਤੋਂ।
ਗ੍ਰੰਥ ਕਹਿੰਦੇ ਹਨ ਕਿ ਮੰਗਲ ਤਾਰੇ ਤੋਂ ਬਣਿਆ ਮੰਗਲਵਾਰ, ਮੰਗਲਵਾਰੇ ਸੇ ਮਹੀਅਤ, ਇਹਦੇ ਵੀ ਲੋਕ ਕਰਮ ਕਰਦੇ ਹਨ। ਮੰਗਲਵਾਰ ਨੂੰ ਆਹ ਕੰਮ ਕੀਤਾ ਜਾਵੇ। ਪੰਚ ਚੋਰ ਕੀ ਜਾਣੈ ਰੀਤ, ਪੰਜ ਚੋਰ ਹਨ ਸਾਡੇ ਅੰਦਰ, ਜਿਹਦੀ ਭਗਤ ਭਗਤ ਜੀ ਨੇ ਵੀ ਉਦਾਹਰਨ ਦਿੱਤੀ ਹੈ ਬਾਣੀ ਵਿੱਚ, ਅਨੇਕਾਂ ਜਗ੍ਹਾ ਤੇ ਉਦਾਹਰਨਾਂ ਹੁੰਦੀਆਂ ਨੇ ਪੰਜਾਂ ਵਿਕਾਰਾਂ ਦੀਆਂ। ਪੰਜ ਕਿਰਸਾਨ ਪੰਜ ਚੋਰ, ਇਹ ਪੰਜ ਹੀ ਗਿਆਨ ਇੰਦਰੇ ਹਨ। ਭਗਤ ਜੀ ਕਹਿੰਦੇ ਇਹਨਾਂ ਤੇ ਕਾਬੂ ਪਾਉਣ ਵਾਸਤੇ ਵੀ ਵਾਰ-ਵਾਰ ਹਰ ਕੇ ਗੁਣ ਗਾਓ। ਕਹਿੰਦੇ ਮੰਗਲਵਾਰ ਨੂੰ ਵੀ ਅਸੀਂ ਉਹੀ ਕੰਮ ਕਰਨਾ, ਕੋਈ ਦੂਜਾ ਦੁਨੀਆ ਵਾਲਾ ਨਹੀਂ ਕਰਨਾ। ਕਹਿੰਦੇ ਪੰਜ ਚੋਰ ਕੀ ਜਾਣੇ ਰੀਤ, ਕਹਿੰਦੇ ਪੰਜ ਚੋਰਾਂ ਦੀ ਰੀਤ ਨੂੰ ਸਮਝਣਾ ਕਿ ਕਿਸ ਤਰ੍ਹਾਂ ਕਾਬੂ ਆਉਣਗੇ। ਇਹ ਪੰਜ ਵਿਕਾਰ ਚੋਰੀ ਠੱਗਦੇ ਹਨ ਮਨ ਨੂੰ, ਮਨ ਨੂੰ ਠੱਗ ਲੈਂਦੇ ਹਨ ਮਨੁੱਖ ਨੂੰ। ਇਹ ਪੰਜ ਵਿਕਾਰ ਜਿਹਦੇ ਪਿੱਛੇ ਅਸੀਂ ਵਿਕਾਰ ਕਮਾਉਂਦੇ ਹਾਂ, ਚੋਰ ਅੰਦਰ ਹੀ ਹਨ। ਤੇ ਭਗਤ ਰਵਿਦਾਸ ਜੀ ਵੀ ਇਹਨਾਂ ਪ੍ਰਥਾਏ ਕਹਿੰਦੇ ਪੰਜ ਕਿਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਆਮ ਮਨੁੱਖ ਦਾ ਤਾਂ ਖਹਿੜਾ ਹੀ ਨਹੀਂ ਛੱਡਦੇ। ਰਵਿਦਾਸ ਜੀ ਕਹਿੰਦੇ ਉਹ ਜਿੱਦਣ ਮਰਦੇ ਆ ਉਦਣ ਛੱਡ ਕੇ ਭੱਜ ਜਾਂਦੇ ਹਨ। ਦੇਹ ਮਰਦੀ ਹੈ ਸਾਡੀ, ਫਿਰ ਛੱਡ ਕੇ ਦੌੜਦੇ ਨੇ ਪੰਜ ਚੋਰ। ਓਨਾ ਚਿਰ ਆਮ ਮਨੁੱਖ ਦੇ ਮਨਮੁਖ ਦੇ ਨਾਲ ਤੁਰੇ ਫਿਰਦੇ ਹਨ, ਵਿਕਾਰ ਕਰਾਉਂਦੇ ਹਨ, ਕਿਉਂਕਿ ਮਾਰਗ ਹੀ ਨਹੀਂ ਉਹਨਾਂ ਕੋਲ, ਢੰਗ ਹੀ ਨਹੀਂ ਇਹਨਾਂ ਤੋਂ ਬਚਣ ਦਾ। ਕਿਉਂਕਿ ਗੁਰੂ ਵੈਦ ਬਣਦਾ ਤਾਂ ਹੀ ਇਹ ਚੋਰ ਇਹ ਵਿਕਾਰ ਦੌੜਦੇ ਹਨ, ਮਰਦੇ ਹਨ। ਹਰ ਜਿਹੜਾ ਸੰਗ ਹੀ ਨਹੀਂ ਕਰਦਾ ਗੁਰੂ ਦਾ, ਸੱਚੇ ਗੁਰੂ ਨੂੰ, ਹਰੀ ਨੂੰ, ਗੋਬਿੰਦ ਨੂੰ ਵੈਦ ਹੀ ਨਹੀਂ ਬਣਾਉਂਦਾ ਆਪਣਾ, ਫਿਰ ਦਵਾਈ ਕਿੱਥੋਂ ਮਿਲਣੀ ਹੈ? ਇਹ ਵਿਕਾਰਾਂ ਦੀ ਵੈਦ ਗੁਰੂ ਬਣਦਾ ਹੈ ਤਾਂ ਦਵਾਈ ਹੁੰਦੀ ਹੈ ਇਹਨਾਂ ਦੀ। ਬਾਹਰੋਂ ਤੇ ਸੰਸਾਰੀ ਦਵਾਈਆਂ ਜੜੀਆਂ ਬੂਟੀਆਂ ਖਾਈ ਜਾਂਦੇ ਆ ਰੋਗਾਂ ਦੀਆਂ, ਪਰ ਇਹ ਰੋਗਾਂ ਦਾ ਇਲਾਜ ਤਾਂ ਗੁਰੂ ਵੈਦ ਨੇ ਕਰਨਾ ਹੈ, ਬਾਣੀ ਨੇ ਕਰਨਾ ਹੈ। ਇਹ ਨਾਲ ਹੀ ਚੁੱਕੀ ਫਿਰਦੇ ਆ ਸਾਰੀ ਜ਼ਿੰਦਗੀ, ਮਰਦਾ ਸਰੀਰ। ਰਵਿਦਾਸ ਜੀ ਕਹਿੰਦੇ ਪੰਜ ਕਿਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਕਹਿੰਦੇ ਜਦੋਂ ਆਤਮਾ ਨੂੰ ਬੰਨ੍ਹਦੇ ਹਨ ਜੰਮ, ਧਰਮਰਾਜ ਨੂੰ ਜਵਾਬ ਦਿੰਦੀ ਹੈ, ਉਦੋਂ ਵਿਕਾਰ ਭੱਜ ਜਾਂਦੇ ਹਨ। ਸਰੀਰ ਮੁੱਕਦਾ ਤੇ ਵਿਕਾਰ ਦੌੜ ਜਾਂਦੇ ਹਨ। ਤੇ ਉਹ ਵਿਕਾਰਾਂ ਦੀ ਜਿਹੜੀ ਲਿਸਟ ਹੈ, ਕਰਮ ਕਮਾਇਆਂ ਨੂੰ ਉਹਦਾ ਹਿਸਾਬ ਤਾਂ ਫਿਰ ਆਤਮਾ ਨੂੰ ਦੇਣਾ ਪੈਣਾ। ਤੇ ਭਗਤ ਜੀ ਕਹਿੰਦੇ ਵੇਲੋਂ ਹੀ ਜਪ ਲੋ। ਭਗਤ ਜੀ ਕਹਿੰਦੇ ਮੰਗਲਵਾਰ ਵੀ ਉਹੀ ਕੰਮ ਕਰਨਾ, ਬਾਰ-ਬਾਰ ਹਰ ਕੇ ਗੁਣ ਗਾਓ। ਕਹਿੰਦੇ ਪੰਜ ਕਰ ਚੋਰ ਜਿਹੜਾ ਪੰਜ ਚੋਰ ਕੀ ਜਾਣੈ ਰੀਤ, ਕਹਿੰਦੇ ਫਿਰ ਸਮਝ ਪੈ ਜਾਵੇ ਕਿ ਇਹਨਾਂ ਤੋਂ ਕਿਸ ਤਰ੍ਹਾਂ ਬਚਣਾ। ਫਿਰ ਸੱਚਾ ਗੁਰੂ ਵੈਦ ਜਿਹੜਾ ਇਹਦੀ ਦਵਾਈ ਦੇ ਦੇਵੇਗਾ, ਇਹਨਾਂ ਤੋਂ ਬਚਣ ਦਾ ਢੰਗ ਦੱਸ ਦੇਗਾ। ਘਰ ਛੋਡੇ ਬਾਹਰ ਜਿਨ ਜਾਏ, ਕਹਿੰਦੇ ਆਪਣੇ ਘਰ ਨੂੰ ਛੱਡਣ ਤੋਂ ਰੋਕੋ ਮਨ ਨੂੰ। ਮਨ ਘਰ ਛੱਡ ਕੇ ਦੌੜਦਾ ਨਾ, ਸਰੀਰ ਛੱਡ ਕੇ, ਸਰੀਰ ਘਰ ਹੈ ਮਨ ਦਾ, ਇਹਨੂੰ ਛੱਡ ਕੇ ਭੱਜ ਜਾਂਦਾ।
ਕਿਉਂ ਵਿਕਾਰ ਲੈ ਜਾਂਦੇ ਹਨ, ਫੁਰਨੇ ਪੈਦਾ ਹੁੰਦੇ ਹਨ ਤੇ ਦੌੜ ਜਾਂਦਾ ਸਰੀਰ ਨੂੰ ਛੱਡ ਕੇ ਕੱਲਿਆਂ, ਤੇ ਫੇਰ ਹੀ ਉਸ ਜਾਲ ਦੇ ਵਿੱਚ ਫਸਦਾ ਨਾ ਮਨ, ਫੁਰਨੇ ਪੈਦਾ ਕਰਦਾ, ਵਿਕਾਰ ਪੈਦਾ ਕਰਦਾ, ਜਿਨ੍ਹਾਂ ਨੂੰ ਪੂਰੇ ਕਰਨ ਵਾਸਤੇ ਅਸੀਂ ਮਾੜੇ ਕਰਮ ਕਮਾਉਂਦੇ ਹਾਂ। ਤੇ ਭਗਤ ਜੀ ਕਹਿੰਦੇ ਤਰੀਕਾ ਲਵੋ ਸੱਚੇ ਗੁਰੂ ਤੋਂ, ਇਹਨੂੰ ਟਿਕਾ ਕੇ ਰੱਖੋ ਘਰ ਦੇ ਵਿੱਚ, ਨੂੰ ਭੱਜਣ ਨਾ ਦਿਓ। ਘਰ ਛੋਡੋ ਬਾਹਰ ਜਿਨ ਜਾਏ। ਕਹਿੰਦੇ ਜਦੋਂ ਛੱਡ ਕੇ ਖਹਿੜਾ ਭੱਜ ਜਾਂਦਾ ਹੈ ਨਾ, ਜਦੋਂ ਅਸੀਂ ਆਜ਼ਾਦੀ ਦੇ ਦਿੰਦੇ ਹਾਂ, ਕਾਬੂ ਵਿੱਚ ਨਹੀਂ ਰੱਖ ਪਾਉਂਦੇ, ਫਿਰ ਇਹ ਭੱਜਦਾ ਮਨ। ਕਹਿੰਦੇ ਸਿੱਖਿਆ ਗੁਰੂ ਤੋਂ ਲੈਣੀ ਹੈ, ਸੱਚੇ ਗੁਰੂ ਤੋਂ ਸਿੱਖਿਆ ਲੈ ਕੇ ਜਦੋਂ ਵਾਰ-ਵਾਰ ਬਾਣੀ ਦ੍ਰਿੜ ਕਰਾਂਗੇ, ਨਾਮ ਜਪਾਂਗੇ, ਬਾਣੀ ਦਾ ਥੰਮ ਲੱਗੇਗਾ, ਮਨ ਭੱਜ ਨਹੀਂ ਸਕੇਗਾ, ਸਹਿਜੇ ਸਹਿਜੇ ਆ ਟਿਕੇਗਾ। ਇਹ ਮਰ ਕੇ ਉਹਦੇ ਚਰਨਾਂ ਵਿੱਚ ਅਰਪਣ ਉਸ ਘਰ ਵਿੱਚ ਰਹਿ ਜਾਵੇਗਾ। ਨਾਤਰ ਖਰਾ ਰਹੇ ਹੈ ਰਾਏ। ਕਹਿੰਦੇ ਫਿਰ ਉਹਦੇ ਜਦੋਂ ਇਹ ਸਾਫ਼ ਹੋ ਗਿਆ ਮਨ ਵਿਕਾਰਾਂ ਤੋਂ ਰਹਿਤ, ਕਹਿੰਦੇ ਉਸ ਪਰਮਾਤਮਾ ਵਿੱਚ ਇੱਕ ਹੋ ਜਾਵੇਗਾ। ਬੁੱਧਵਾਰ ਬੁੱਧ ਕਰੇ ਪ੍ਰਕਾਸ਼। ਬੁੱਧਵਾਰ ਅਗਲਾ ਚੌਥਾ ਬੰਦ ਬੁੱਧਵਾਰ ਭਗਤ ਜੀ ਆਰੰਭ ਕਰਦੇ ਹਨ। ਕਹਿੰਦੇ ਬੁੱਧਵਾਰ ਵੀ ਤਾਰੇ ਤੋਂ ਬਣਿਆ, ਬੁੱਧ ਤਾਰੇ ਤੋਂ ਇਹਦੀ ਆਰੰਭਤਾ ਹੋਈ ਬੁੱਧਵਾਰ ਦੀ। ਕਹਿੰਦੇ ਲੋਕ ਇਹਨੂੰ ਵੀ ਮੰਨਦੇ ਹਨ, ਪਰ ਗੁਰੂ ਦੇ ਪਿਆਰੇ ਭਗਤ ਜੀ ਕਹਿੰਦੇ ਅਸੀਂ ਨਹੀਂ ਮੰਨਦੇ। ਬਾਰ-ਬਾਰ ਹਰ ਕੇ ਗੁਣ ਗਾਓ। ਭਗਤ ਜੀ ਕਹਿੰਦੇ ਫਿਰ ਇਸ ਦਿਨ ਨੂੰ ਵੀ ਗੁਰੂ ਦੇ ਗੁਣ ਗਾ ਕੇ ਸ਼ੁਰੂ ਕਰੋ। ਔਰ ਸਿੱਖ ਨੂੰ, ਭਗਤ ਨੂੰ ਇਹੀ ਚਾਹੀਦਾ ਕਿ ਹਰੀ ਨੂੰ ਚੇਤੇ ਕਰਨਾ, ਬਾਹਰਲੇ ਕਰਮ ਕਾਂਡਾਂ ਨੂੰ ਛੱਡ ਕੇ। ਹਰ ਦੇ ਹਿਰਦੇ ਕਮਲ ਮੈਂ ਹਰ ਕਾ ਬਾਸ, ਬੁੱਧ ਵਾਰ ਬੁੱਧ ਕਰੇ ਪ੍ਰਕਾਸ਼ ਪ੍ਰਗਾਸ। ਕਹਿੰਦੇ ਬੁੱਧ ਦੇ ਵਿੱਚ ਹਰੀ ਦੇ ਨਾਮ ਦਾ ਪ੍ਰਕਾਸ਼ ਕਰ। ਇਹ ਤਾਰੇ ਤੋਂ ਇਹਨਾਂ ਕੀ ਇਹ ਕਿਰਨ ਹੈ, ਪ੍ਰਕਾਸ਼ ਹੈ ਬੁੱਧਵਾਰ, ਇਹਨੂੰ ਪ੍ਰਕਾਸ਼ ਕਹਿੰਦੇ ਹਨ। ਕਹਿੰਦੇ ਜਿਹੜੇ ਇਸ ਦਿਨ ਇਹ ਕਰਮ ਕਰਦੇ ਹਨ, ਇਹਨੂੰ ਜਪਦੇ ਹਨ ਬੁੱਧਵਾਰ ਦਾ, ਤੇ ਕਹਿੰਦੇ ਉਹਨਾਂ ਦੇ ਅੰਦਰ ਪ੍ਰਕਾਸ਼ ਜਾਗ ਜਾਂਦਾ ਹੈ। ਪਰ ਭਗਤ ਜੀ ਕਹਿੰਦੇ ਤੁਸੀਂ ਨਾਮ ਦਾ ਪ੍ਰਕਾਸ਼ ਕਰਨਾ। ਹਿਰਦੇ ਕਮਲ ਮੈਂ ਹਰ ਕਾ ਵਾਸ। ਕਹਿੰਦੇ ਤੁਹਾਡੇ ਹਿਰਦੇ ਵਿੱਚ ਭਾਈ ਜਿਵੇਂ ਇੱਕ ਕਿਰਨਾ ਪੈ ਕੇ ਕਮਲ ਦਾ ਪ੍ਰਗਾਸ ਹੁੰਦਾ ਹੈ, ਸੂਰਜ ਚੜ੍ਹਦਾ ਉਹਦੀ ਕਿਰਨ ਪੈਣ ਸਾਰੀ ਕਮਲ ਖੁੱਲ ਜਾਂਦਾ, ਉਗੜ ਜਾਂਦਾ, ਕਮਲ ਦਾ ਫੁੱਲ ਖਿੜ ਜਾਂਦਾ, ਉਹਦਾ ਪ੍ਰਕਾਸ਼ ਹੋ ਜਾਂਦਾ। ਕਹਿੰਦੇ ਇਸੇ ਤਰ੍ਹਾਂ ਤੁਸੀਂ ਵੀ ਬੁੱਧਵਾਰ ਦੀ ਕਿਰਨ ਨਹੀਂ, ਸੱਚੇ ਨਾਮ ਦੀ ਕਿਰਨ, ਹਰੀ ਦੇ ਨਾਮ ਦੀ ਕਿਰਨ ਪਵੇ ਹਿਰਦੇ ਕਮਲ ਮੈਂ ਹਰ ਕਾ ਬਾਸ। ਕਹਿੰਦੇ ਜਦੋਂ ਹਰੀ ਦਾ ਵਾਰ-ਵਾਰ ਦ੍ਰਿੜ ਕਰਕੇ ਗੁਣ ਗਾ ਕੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਵੇ, ਫਿਰ ਕਹਿੰਦੇ ਕਮਲ ਦੀ ਤਰ੍ਹਾਂ ਪਿਆਰੋ ਹਿਰਦਾ ਵੀ ਖਿੜ ਜਾਵੇਗਾ।
ਫਿਰ ਕਹਿੰਦੇ ਬਾਹਰੋਂ ਕਿਸੇ ਦਾ ਸੰਗ ਲੈਣ ਦੀ ਲੋੜ ਨਹੀਂ ਪਵੇ। ਗੁਰ ਮਿਲ ਦੋ ਇੱਕ ਸਮ ਧਰੈ। ਕਹਿੰਦੇ ਗੁਰੂ ਦੇ ਨਾਲ ਮਿਲ ਕੇ ਫਿਰ ਇੱਕ ਸਮ ਬਿਰਤੀ ਬਣ ਜਾਂਦੀ ਹੈ, ਇੱਕ ਸਮ ਉਹਨੂੰ ਟਿਕਾ ਦੇਣਾ। ਕਹਿੰਦੇ ਮਨ ਨੂੰ ਉਹਦੇ ਚਰਨਾਂ ਦੇ ਵਿੱਚ ਹਰੀ ਦਾ ਇਹਦੇ ਵਿੱਚ ਵਾਸ ਹੋ ਜਾਣਾ, ਕਮਲ ਦੀ ਤਰ੍ਹਾਂ ਹਿਰਦਾ ਪ੍ਰਕਾਸ਼ ਹੋ ਜਾਣਾ। ਤੇ ਬਚਨ ਕਰਦੇ ਹਨ, ਗੁਰ ਮਿਲ ਦੋ ਇੱਕ ਸਮ ਧਰੇ। ਕਹਿੰਦੇ ਦੋਵੇਂ ਇੱਕੋ ਹੋ ਜਾਣਗੇ। ਫਿਰ ਕਹਿੰਦੇ ਮਨ ਤੇ ਗੁਰੂ ਇੱਕ ਸਮਾਨ ਹੋ ਜਾਣਗੇ। ਗੁਰ ਮਿਲ ਦੋ ਇੱਕ ਸਮ ਧਰੈ, ਇੱਕੋ ਸਮ ਬਿਰਤੀ ਉਹਦੇ ਚਰਨਾਂ ਵਿੱਚ ਟਿਕੇਗੀ, ਸੱਚੇ ਗੁਰੂ ਦਾ ਬਣ ਜਾਵੇਗਾ। ਉਰਦ ਪੰਕ ਲੈ ਸੁਧਾ ਕਰੇ। ਭਗਤ ਜੀ ਕਹਿੰਦੇ ਫਿਰ ਉਰਦ ਕਹਿੰਦੇ ਹਨ ਮਾਇਆ ਨੂੰ, ਕਹਿੰਦੇ ਮਾਇਆ ਜਿਹੜੀ ਉਹਦਾ ਪ੍ਰਭਾਵ ਉੱਡ ਜਾਏਗਾ, ਸੁੱਧਾ ਮਨ ਉਹਦੇ ਚਰਨਾਂ ਵਿੱਚ ਟਿਕ ਜਾਏਗਾ। ਬ੍ਰਹਮ ਪਤ ਵਿਖਿਆ ਦੇ ਬਹਾਏ। ਅਗਲਾ ਪਦ ਭਗਤ ਜੀ ਸ਼ੁਰੂ ਕਰਦੇ ਹਨ। ਅਗਲਾ ਪਦ ਸ਼ੁਰੂ ਕਰਦੇ ਨੇ ਭਗਤ ਜੀ। ਅਗਲੇ ਵਾਰ ਤੋਂ ਪਹਿਲੋਂ ਬੁੱਧਵਾਰ ਸੀ, ਹੁਣ ਵੀਰਵਾਰ ਦੀ ਗੱਲ ਕਰਦੇ ਨੇ। ਇਸ ਵੀਰਵਾਰ ਦਾ ਵੀ ਬਹੁਤੇ ਲੋਕ ਭਰਮ ਕਰਦੇ ਹਨ, ਆਹ ਕੁਝ ਨਹੀਂ ਕਰਨਾ, ਅੱਜ ਵੀਰਵਾਰ ਹੈ। ਪਰ ਗੁਰਸਿੱਖ ਵਾਸਤੇ ਕੋਈ ਵੀਰਵਾਰ ਨਹੀਂ, ਕੋਈ ਬੁੱਧਵਾਰ ਨਹੀਂ, ਕੋਈ ਸ਼ੁੱਕਰਵਾਰ ਨਹੀਂ। ਸਿੱਖ ਨੂੰ ਇਹ ਭਰਮ ਨਹੀਂ ਕਰਨਾ ਚਾਹੀਦਾ। ਗੁਰੂ ਦਾ ਗੁਰੂ ਦੇ ਦਰਸ਼ਨ ਕਰਕੇ, ਗੁਰੂ ਅੱਗੇ ਅਰਦਾਸ ਕਰਕੇ ਕੰਮ ਸ਼ੁਰੂ ਕਰੋ, ਸਾਰੇ ਕੰਮ ਰਾਸ ਹੋਣਗੇ। ਜੇ ਗੁਰੂ ਤੇ ਹੀ ਵਿਸ਼ਵਾਸ ਨਹੀਂ, ਫਿਰ ਬੁੱਧਵਾਰ ਵੀਰਵਾਰ ਕੀ ਕਰੇਗਾ? ਕੁਝ ਨਹੀਂ ਕਰ ਸਕਦਾ, ਕਿਉਂਕਿ ਸਮਾਂ ਆਪਣੇ ਮੁਤਾਬਕ ਚੱਲੀ ਜਾਣਾ ਹੈ, ਦਿਨ ਆਉਣਾ, ਦਿਨ ਖਤਮ ਹੋ ਜਾਣਾ, ਰਾਤ ਪੈ ਜਾਣੀ ਹੈ। ਇਹ ਆਪਣੇ ਵਾਸਤੇ ਨਹੀਂ ਹੈ ਕਿ ਬੁੱਧ ਵੀਰਵਾਰ ਅਸੀਂ ਭਰਮ ਦੇ ਵਿੱਚ ਫਸ ਕੇ ਕੰਮ ਹੀ ਨਹੀਂ ਕਰਨਾ। ਕਈ ਤਾਂ ਭੋਗ ਤੋਂ ਹੀ ਜਵਾਬ ਦੇ ਦਿੰਦੇ ਨੇ, ਕੋਈ ਮਰ ਜਾਂਦਾ ਨਾ, ਕੋਈ ਸਰੀਰ ਚੜ੍ਹਾਈ ਕਰਦਾ, ਕਹਿੰਦਾ ਨਾ ਅੱਜ ਵੀਰਵਾਰ ਯਾਰ, ਅੱਜ ਕਾਹਦਾ ਕਾਹਤੋਂ ਭੋਗ ਪਾਣਾ, ਅੱਜ ਸ਼ਨੀਵਾਰ ਹੈ। ਆਪਾਂ ਹਿੰਦੂ ਮੁਤਾਬਕ, ਹਿੰਦੂ ਮੱਤ ਦੇ ਧਰਮਾਂ ਮੁਤਾਬਕ ਹੀ, ਗ੍ਰੰਥਾਂ ਮੁਤਾਬਕ ਹੀ ਅਜੇ ਵੀ ਚੱਲੀ ਜਾਂਦੇ ਆ। ਪੜ੍ਹਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਤੇ ਗੱਲ ਮੰਨਦੇ ਅਸੀਂ ਉਸ ਗ੍ਰੰਥਾਂ ਦੀ, ਜਾਂ ਤੇ ਉਹਨਾਂ ਦੇ ਮਗਰ ਤੁਰੀਏ, ਇਹ ਸੱਚੇ ਗੁਰੂ ਨੂੰ ਛੱਡ ਦਈਏ, ਫਿਰ ਤਾਂ ਅਸੀਂ ਕਹਿੰਦੇ ਆ ਕਿ ਵੀਰਵਾਰ ਹੈ, ਸ਼ੁੱਕਰਵਾਰ ਹੈ। ਪਰ ਮੰਨਦੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਾਉਂਦੇ ਆ, ਸਹਿਜ ਪਾਠ ਕਰਾਉਂਦੇ ਆ, ਅਖੰਡ ਪਾਠ ਸਾਹਿਬ ਕਰਾਉਂਦੇ ਆ। ਫਿਰ ਡਾਇਰੀ ਵੇਖਣ ਵਾਲੇ ਸਵਾਲ ਕਰਦੇ ਨੇ, ਬਾਬਾ ਜੀ ਅੱਜ ਤਾਂ ਵੀਰਵਾਰ ਹੈ। ਸ਼ਨੀਵਾਰ ਨੂੰ ਮਾਤਾ ਕਹਿੰਦੀਆਂ, ਬਜ਼ੁਰਗ ਪੁਰਾਣੀਆਂ ਬੀਬੀਆਂ ਨਹੀਂ ਖਹਿੜਾ ਛੱਡਦੀਆਂ, ਬਜ਼ੁਰਗ ਮਾਤਾਵਾਂ, ਉਹ ਕਹਿ ਦੇਣ ਸ਼ਨੀਵਾਰ ਨਹੀਂ ਜੀ ਭੋਗ ਪਾਣਾ। ਕੋਈ ਕਹੀ ਜਾਂਦਾ ਐਤਵਾਰ ਨੂੰ ਨਹੀਂ ਪਾਣਾ, ਕੋਈ ਕਹੀ ਜਾਂਦਾ ਵੀਰਵਾਰ ਨੂੰ ਨਹੀਂ ਪਾਣਾ, ਫਿਰ ਪਾਣਾ ਕਦੋਂ ਹੈ? ਫਿਰ ਜੇ ਬੰਦਾ ਉਸ ਦਿਨ ਚੜ੍ਹਾਈ ਕਰ ਜੇ, ਮਰ ਜੇ, ਫਿਰ ਉਹਨੂੰ ਸਾੜ ਦੇ ਕਾਹਤੋਂ, ਘਰ ਹੀ ਰੱਖ ਲੋ। ਵੀਰਵਾਰ ਨੂੰ ਕੋਈ ਲਿਸਟ ਨਹੀਂ ਹੈਗੀ ਕਿ ਕਿੰਨੀ ਕੁ ਦੁਨੀਆ ਮਰਦੀ ਹੈ ਸਾਡੇ ਕੋਲ। ਇਸ ਸ੍ਰਿਸ਼ਟੀ ਵਿੱਚ ਜਿੰਨੇ ਮਰਦੇ ਹਨ ਓਨੇ ਪੈਦਾ ਵੀ ਹੁੰਦੇ ਹਨ। ਉਸ ਦਿਨ ਕੋਈ ਮਨੁੱਖ ਪੈਦਾ ਹੋ ਜਾਵੇ, ਫਿਰ ਵੀਰਵਾਰ ਹੋਏ, ਫਿਰ ਕੀ ਕਰ ਸਕਦੇ ਹਾਂ? ਸ਼ਨੀਵਾਰ ਦੁਨੀਆ ਪੈਦਾ ਹੋ ਰਹੀ ਹੈ, ਬੱਚੇ ਪੈਦਾ ਹੋ ਰਹੇ ਹਨ, ਦੁਨੀਆ ਮਰ ਰਹੀ ਹੈ, ਮਰਨ ਨੂੰ ਤੇ ਜੰਮਣ ਨੂੰ ਕਿਵੇਂ ਰੋਕ ਸਕਦੇ ਹਾਂ?
ਭੋਗਾਂ ਨੂੰ ਕਿਵੇਂ ਰੋਕ ਸਕਦੇ ਹਾਂ? ਅਸੀਂ ਆਪਣੀ ਵਿਧੀਆਂ, ਆਪਣੀ ਕਰਮ ਕਾਂਡ ਰਚੇ ਹੋਏ ਹਨ, ਉਹਨਾਂ ਦੇ ਮੁਤਾਬਕ ਚੱਲੀ ਜਾਂਦੇ ਹਾਂ। ਗੁਰੂ ਦੇ ਤੇ ਬਚਨ ਭਗਤ ਜੀ ਉਦੋਂ ਕਹਿ ਗਏ, ਦੇਖੋ ਕਿੰਨੇ ਸਾਲ ਹੋ ਗਏ, ਕਬੀਰ ਸਾਹਿਬ ਜੀ ਉਦੋਂ ਕਹਿ ਗਏ, ਜੇ ਵੀ ਨਹੀਂ ਮੰਨਿਆ, ਬਾਣੀ ਨੂੰ ਸੁਣ ਕੇ ਮੰਨਦੇ ਹੀ ਨਹੀਂ, ਫਿਰ ਬਾਣੀ ਦਾ ਕੀ ਲਾਭ ਹੋਏਗਾ, ਕੀ ਪੜ੍ਹਨ ਦਾ ਫਾਇਦਾ ਹੋਏਗਾ? ਜਦੋਂ ਬਾਣੀ ਨੂੰ ਸੁਣ ਕੇ ਇੱਕ ਕੰਨ ਤੋਂ ਛੱਡ ਦੇਣਾ, ਉਹਦੇ ਅਰਥਾਂ ਨੂੰ ਨਹੀਂ ਸਮਝਣਾ, ਉਹਦੇ ਕਹੇ ਬਚਨਾਂ ਨੂੰ ਭਗਤ ਜੀ ਨੂੰ ਸਮਝਣਾ, ਗੁਰਾਂ ਦੇ ਬਚਨ ਇਹਨਾਂ ਨੂੰ ਮੰਨਣਾ ਨਹੀਂ, ਫਿਰ ਆਪੋ ਆਪਣੀ ਮਰਜ਼ੀ ਦੇ ਮੁਤਾਬਕ ਆਪੀ ਭੋਗ ਪਾ ਲੈਣੇ, ਫਿਰ ਤਾਂ ਕਰਮ ਕਾਂਡ ਹੋ ਗਈ, ਫਿਰ ਉਹਦਾ ਫਲ ਥੋੜਾ ਮਿਲੇਗਾ ਆਤਮਾ ਨੂੰ। ਇਹ ਚੀਜ਼ ਨਾ ਦੇਖਿਆ ਕਰੋ ਦਿਨ ਵਾਰ, ਕਿਉਂਕਿ ਉਹਦੇ ਮੁਤਾਬਕ ਭੋਗ ਪੈਣਾ ਚਾਹੀਦਾ। ਪੁਰਾਤਨ ਸਮੇਂ 'ਚ ਗੋਤੇ ਤੇਰਵਾਂ ਤੇ ਸਤਾਰਵਾਂ ਰੱਖਦੇ ਸੀ ਲੋਕ। ਇੰਨਾ ਲੰਬਾ ਪਾਠ ਕਿਉਂ ਰੱਖਦੇ ਸੀ ਕਿ ਸਹਿਜ ਨਾਲ ਹੋ ਜਾਵੇ। ਸਤਾਰਵਾਂ ਤਾਂ ਰੱਖਦੇ ਸੀ, ਸਤਾਰਾਂ ਦਿਨ ਸਤਿਗੁਰੂ ਦੇ ਦਰਸ਼ਨ ਹੋਣ, ਸੰਗਤ ਪਾਠ ਸੁਣੇ, ਆਪ ਬੈਠ ਕੇ ਪਾਠ ਸੁਣਦੇ ਜੀ। ਸਤਾਰਵਾਂ ਦਿਨ ਦਾ ਸਤਪਾਹ ਪਾਠ ਰੱਖਿਆ ਜਾਂਦਾ ਸੀ, ਸਹਿਜ ਪਾਠ। ਤੇ ਹੁਣ ਸਤਪਾਹ ਵੀ ਸੱਤ ਦਿਨਾਂ ਦਾ, ਪੰਜ ਦਿਨਾਂ ਦੀ ਰਹਿ ਜਾਂਦਾ। ਸਤਪਾਹ ਰੱਖਦੇ ਹਨ ਜਿਹੜੇ ਕੁਝ ਲੋਕ ਸਤਪਾਹ ਰੱਖਦੇ ਹਨ, ਉਹ ਸਤਪਾਹ ਪਾਠ ਕੀ ਹੁੰਦਾ ਹੈ? ਉਹ ਸੱਤ ਦਿਨਾਂ ਦੇ ਵਿੱਚ ਭੋਗ ਪਾਣਾ ਹੁੰਦਾ, ਉਹਨੂੰ ਤਾਂ ਸਤਪਾਹ ਕਹਿੰਦੇ ਹਨ। ਉਹ ਵੀ ਚਾਰ ਪੰਜ ਸਾਢੇ ਕੁ ਪੰਜ ਦਿਨਾਂ ਦਾ ਰਹਿ ਜਾਂਦਾ, ਢਾਈ ਸੌ ਤਿੰਨ ਸੌ ਅੰਗ ਜਿਹੜਾ ਗ੍ਰੰਥੀ ਕਰਦਾ ਉਹ ਬੋਲ ਕੇ ਥੋੜਾ ਕਰੇਗਾ। ਤੁਸੀਂ ਬੋਲ ਕੇ ਕਰਕੇ ਦਿਖਾਓ ਇੱਕ ਦਿਨ ਢਾਈ ਸੌ ਅੰਗ, ਉਹ ਫਿਰ ਆਰਾਮ ਨਾਲ ਨਹੀਂ ਕਰ ਸਕਦਾ, ਕਿਉਂਕਿ ਲੰਮਾ ਪਾਠ ਰੱਖਿਆ ਕਰੋ। ਜੇ ਸਹਿਜ ਪਾਠ ਰੱਖੋਗੇ ਉਹ ਸਹਿਜੇ ਸਹਿਜੇ ਸੁਣ ਸਕਦੇ ਹੋ, ਜਿੰਨਾ ਜ਼ਿਆਦਾ ਦਿਨ ਹੋਣਗੇ ਉਹ ਆਰਾਮ ਨਾਲ ਕਰ ਸਕਦੇ ਆ। ਤੇ ਆਪਾਂ ਸੋਚਦੇ ਹਾਂ ਰਿਸ਼ਤੇਦਾਰਾਂ ਦਾ, ਆਪਣੇ ਕੰਮਾਂ ਕਾਰਾਂ ਦਾ, ਕਿ ਯਾਰ ਸਾਡੇ ਕੰਮ ਬੰਦ ਹੋ ਜਾਣਗੇ, ਰੋਜ਼ ਲੋਕ ਆਣ ਕੇ ਬੈਠਣਗੇ, ਸਮਾਂ ਨਹੀਂ ਹੈ, ਸਮਾਂ ਹੀ ਨਹੀਂ ਸਾਡੇ ਕੋਲ ਗੁਰੂ ਵਾਸਤੇ, ਫਿਰ ਆਤਮਾ ਨੂੰ ਕੀ ਸ਼ਾਂਤੀ ਮਿਲਣੀ? ਆਤਮਾ ਤੇ ਅਮਰ ਹੁੰਦੀ ਹੈ ਸਰੀਰ ਵਿੱਚ ਹੀ ਵੈਸੇ, ਪਰ ਉਹ ਆਤਮਾ ਜਦੋਂ ਬਾਣੀ ਪੜ੍ਹਦੇ ਆ ਉਹਦੇ ਨਾਂ ਤੇ ਉਹ ਕਿਸੇ ਰੂਹ ਵਿੱਚ ਚਲੀ ਜਾਂਦੀ ਹੈ, ਟਿਕ ਜਾਂਦੀ ਹੈ। ਸੰਗਤ ਦੀ ਅਰਦਾਸ ਪਰਮੇਸ਼ਰ ਅੱਗੇ ਪ੍ਰਵਾਨ ਹੁੰਦੀ ਹੈ। ਇੱਥੇ ਵੀ ਭਗਤ ਜੀ ਵਾਰਾਂ ਦੇ ਪ੍ਰਤੀ ਦੱਸਦੇ ਹਨ, ਕਹਿੰਦੇ ਭਾਈ ਇਹ ਦੁਬਿਧਾ ਛੱਡ ਦੋ, ਇਹ ਕਰਮ ਛੱਡ ਦੋ। ਭਗਤ ਜੀ ਅਗਲੇ ਅੱਗੇ ਵੀਰਵਾਰ ਬਾਰੇ ਦੱਸਦੇ ਹਨ, ਕਹਿੰਦੇ ਵੀਰਵਾਰ ਨੂੰ ਵੀ ਤਿਆਗ ਦੋ। ਕਹਿੰਦੇ ਤੁਸੀਂ ਕੋਈ ਕੰਮ ਕਰਨਾ ਸਾਰੇ ਭਗਤਾਂ ਨੇ, ਗੁਰਸਿੱਖਾਂ ਨੇ। ਵਾਰ ਵਾਰ ਹਰ ਕੇ ਗੁਣ ਗਾਓ, ਕਹਿੰਦੇ ਵਾਰ ਵੀ ਗੁਰੂ ਦੇ ਗੁਣ ਗਾ ਕੇ ਸ਼ੁਰੂ ਕਰੋ ਭਾਈ, ਫਿਰ ਪ੍ਰਾਪਤੀ ਹੋਏਗੀ। ਤੀਨ ਦੇਵ ਇੱਕ ਸੰਗ ਲਾਏ, ਕਹਿੰਦੇ ਤਿੰਨ ਦੇਵਤਿਆਂ ਦਾ ਇਹ ਵਾਰ ਹੈ, ਕਹਿੰਦੇ ਇੱਕੋ ਸੰਗ। ਤੀਨ ਨਦੀ ਤਹਿ ਤ੍ਰਿਕੁਟੀ ਮਾਹੇ, ਕਹਿੰਦੇ ਤਿੰਨ ਨਦੀਆਂ ਤਿੰਨ ਦੇਵ, ਕਹਿੰਦੇ ਉਹਨਾਂ ਨੂੰ ਤਿਆਗ ਦੋ। ਭਗਤ ਜੀ ਕਹਿੰਦੇ ਸਾਡਾ ਤੇ ਪਰਮੇਸ਼ਰ ਨਾਲ ਲੈਣ ਦੇਣਾ, ਐਨਸ ਕਸਮਲ ਧੋਵੇ ਨਾਏ। ਕਹਿੰਦੇ ਉਹ ਕਹਿੰਦੇ ਇਹਨਾਂ ਵਿੱਚ ਪੈਰ ਧੋਵੋ, ਇਸ਼ਨਾਨ ਕਰੋ, ਵੀਰਵਾਰ ਸਫਲ ਹੋ ਜਾਵੇਗਾ।
ਕਹਿੰਦੇ ਪਰ ਗੁਰਸਿੱਖ ਨੇ ਤਾਂ ਨਾਮ ਵਿੱਚ ਇਸ਼ਨਾਨ ਕਰਨਾ, ਮੱਜਨ ਕਰਨਾ, ਧੋਣਾ, ਐਨਸ ਕਸਮਲ ਧੋਵੈ ਮਾਏ। ਕਹਿੰਦੇ ਤੁਸੀਂ ਤਾਂ ਆਪਣੇ ਮਨ ਨੂੰ ਧੋਣਾ, ਮਨ ਨੂੰ ਸੱਚੇ ਨਾਮ ਵਾਰ-ਵਾਰ ਦ੍ਰਿੜ ਕਰਕੇ ਧੋਇਆ ਜਾਂਦਾ। ਸੋ ਕਿਰਤ ਸਹਾਰੇ ਸੋਹੇ ਵਰਤ ਚੜੈ। ਭਗਤ ਜੀ ਕਹਿੰਦੇ ਕਹਿੰਦੇ ਵਰਤ ਕਰ ਲੋ, ਪਰ ਤੁਸੀਂ ਸੱਚੇ ਨਾਮ ਦਾ ਹੀ ਵਰਤ ਕਰਨਾ ਹੈ। ਬਾਣੀ ਪੜ੍ਹ ਕੇ ਮਨ ਨੂੰ ਇਸ਼ਨਾਨ ਕਰਾਉਣਾ। ਅਣ ਦਿਨ ਆਪ ਆਪ ਸਿਉ ਲੜੈ। ਕਹਿੰਦੇ ਇਸ ਤਰ੍ਹਾਂ ਮਨ ਦੇ ਨਾਲ ਤੁਸੀਂ ਜੰਗ ਕਰਨਾ ਹੈ। ਮਨ ਨੂੰ ਬਾਣੀ ਰਾਹੀਂ ਜੰਗ ਕਰਕੇ ਉਹਦੇ ਚਰਨਾਂ ਵਿੱਚ ਟਿਕਾਣਾ, ਕੋਈ ਦੂਜਾ ਰਸਤਾ ਹੀ ਨਹੀਂ। ਭਗਤ ਜੀ ਕਹਿੰਦੇ ਇਹ ਵੀ ਵਾਰ ਸਫਲ ਹੋ ਜਾਏਗਾ। ਸੁਰਖੀ ਪਾਂਚੋ ਰਾਖੇ ਸਭੈ, ਤੋ ਦੂਜੀ ਦਿਸ਼ਟ ਸੋ ਪੈਸੇ ਕੱਬੈ। ਕਹਿੰਦੇ ਇਹ ਦਿਸ਼ਟ ਜਿਹੜੀ ਹੈ, ਕਹਿੰਦੇ ਇਹਨੂੰ ਛੱਡ ਕੇ ਦੁਨੀਆ ਨੂੰ ਸੱਚੇ ਨਾਮ ਦੇ ਹਿਰਦੇ ਵਿੱਚ ਧਾਰਨ ਕਰਨਾ, ਇਹਦੇ ਤੇ ਅਮਲ ਕਮਾਣਾ। ਥਾਵਰ ਥਿਰ ਕਰ ਰਖ ਸੋਏ, ਜੋਤ ਕੀ ਘਟ ਵੱਟੀ ਘਟ ਮੈਂ ਜੋਏ। ਅਗਲਾ ਪਦ ਭਗਤ ਜੀ ਆਰੰਭ ਕਰਦੇ ਹਨ ਸਤਵਾਂ ਸ਼ੁੱਕਰਵਾਰ ਦਾ। ਥਾਵਰ ਥਿਰ ਕਰ ਰਖ ਸੋਏ। ਕਹਿੰਦੇ ਇਸ ਵਾਰ ਨੂੰ ਵੀ ਲੋਕ ਕਈ ਕੰਮ ਕਰਦੇ ਹਨ। ਭਗਤ ਜੀ ਕਹਿੰਦੇ ਪਰ ਪਰਮੇਸ਼ਰ ਦੇ ਵਿੱਚ ਮਨ ਜੋੜਨ ਵਾਸਤੇ ਜੋਤ ਕੀ ਵੱਟੀ ਘਟ ਮੈਂ ਜੋਏ। ਕਹਿੰਦੇ ਉਹ ਜੋਤ ਵੱਟੀ ਦੀ ਤਰ੍ਹਾਂ ਇਸ ਘਟ ਵਿੱਚ ਹੈ, ਹਿਰਦੇ ਵਿੱਚ ਹੀ ਹੈ ਪਰਮੇਸ਼ਰ। ਕਹਿੰਦੇ ਉਹਨੂੰ ਪ੍ਰਕਾਸ਼ ਕਰਨਾ। ਬਾਹਰ ਭੀਤਰ ਭਇਆ ਪ੍ਰਗਾਸ। ਕਹਿੰਦੇ ਜਿਵੇਂ ਬਾਹਰ ਪ੍ਰਕਾਸ਼ ਹੈ ਨਾ, ਉਹ ਹਰ ਪਾਸੇ ਨਿਗਾਹ ਮਾਰੀ ਉਹਦਾ ਹੀ ਪ੍ਰਕਾਸ਼ ਹੈ, ਹਰ ਪਾਸੇ ਉਹ ਮੌਜੂਦ ਹੈ। ਕਹਿੰਦੇ ਜਿਹੜੇ ਉਹਦੀ ਜੋਤ ਹੈ ਉਹ ਸਾਡੇ ਮਨ ਦੇ ਵਿੱਚ ਵੀ ਹੈ, ਆਤਮਾ ਵਿੱਚ ਵੀ ਉਹਦੀ ਜੋਤ ਹੈ, ਤਾਂ ਹੀ ਅਸੀਂ ਤੁਰੀ ਫਿਰਦੇ ਹਾਂ। ਉਹਨੂੰ ਮਿਲਾਪ ਕਰਾਉਣਾ। ਕਹਿੰਦੇ ਹਿਰਦੇ ਹਿਰਦੇ ਦੇ ਵਿੱਚ ਜਿਹੜਾ ਘਟ ਦੇ ਵਿੱਚ ਪ੍ਰਕਾਸ਼ ਹੈ, ਹਿਰਦੇ ਉਹਨੂੰ ਪ੍ਰਕਾਸ਼ ਕਰਨਾ। ਬਾਹਰ ਭੀਤਰ ਭਇਆ ਪ੍ਰਕਾਸ਼। ਕਹਿੰਦੇ ਅੰਦਰ ਅਤੇ ਬਾਹਰ ਦੋਵਾਂ ਜਗ੍ਹਾ ਤੇ ਪ੍ਰਕਾਸ਼ ਹੋ ਜਾਵੇ। ਤਬ ਹੁਆ ਸਗਲ ਕਰਮ ਕਾ ਨਾਸ। ਕਹਿੰਦੇ ਫੇਰ ਹੀ ਨਾਸ ਹੋਣਾ, ਇਹ ਦੁਬਿਧਾ ਤੋਂ ਫੇਰ ਹੀ ਅਸੀਂ ਛੁੱਟਣਾ, ਇਹ ਕਰਮ ਕਾਂਡਾਂ ਤੋਂ ਅਸੀਂ ਫੇਰ ਹੀ ਬਚ ਸਕਦੇ ਹਾਂ ਜਦੋਂ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ। ਕਹਿੰਦੇ ਫਿਰ ਯਕੀਨ ਜਿਹੜਾ ਬਣਾਉਟੀ ਆ ਉਹ ਖਤਮ ਹੋ ਜਾਵੇਗਾ, ਇਧਰੋਂ ਮਨ ਹਟ ਜਾਵੇਗਾ, ਫਿਰ ਇੱਕੋ ਤੀ ਟੇਕ ਵੱਜ ਜਾਵੇਗੀ, ਜਿਵੇਂ ਭਗਤ ਜੀ ਦੀ ਵੱਜੀ ਹੈ, ਸਗਲ ਕਰਮ ਕਾ ਨਾਸ। ਤਬ ਹੁਆ, ਭਗਤ ਜੀ ਕਹਿੰਦੇ ਸਗਲ ਕਰਮ ਕਾ ਨਾਸ। ਕਹਿੰਦੇ ਜਿਹੜੇ ਸਗਲ ਕਰਮ ਕਰਦੇ ਆ ਵਾਰਾਂ ਦੇ, ਥਿੱਤਾਂ ਦੇ, ਉਹਦਾ ਨਾਸ ਹੋ ਜਾਵੇਗਾ। ਕਹਿੰਦੇ ਉਹਦੀ ਪ੍ਰਾਪਤੀ ਹੋ ਜਾਵੇਗੀ। ਜਬ ਲਗ ਘਟ ਮੈਂ ਦੂਜੀ ਆਨ, ਤੌਲੋ ਮੈਂ ਨਾ ਲੱਭੇ ਜਾਣ। ਕਹਿੰਦੇ ਜਿੰਨਾ ਚਿਰ ਦੂਜੀ ਆਣ ਨਾ ਅੰਦਰ, ਦੂਜੀ ਬਿਰਤੀ ਹੈ, ਦੂਜਿਆਂ ਤੇ ਵਿਸ਼ਵਾਸ ਹੈ, ਇਸ ਘਾਟ ਦੇ ਵਿੱਚ ਉਹ ਪ੍ਰਕਾਸ਼ ਨਹੀਂ ਹੋਏਗਾ।
ਕਹਿੰਦੇ ਘਟ ਵਿੱਚ ਨੂੰ ਪ੍ਰਕਾਸ਼ ਕਰਨਾ, ਦੂਜਿਆਂ ਦੀ ਆਸ ਤਿਆਗ ਦਈਏ। ਜਿੰਨਾ ਚਿਰ ਘਟ ਵਿੱਚ ਦੂਜਿਆਂ ਤੇ ਆਸ ਹੈ, ਮਨ ਉਹਦੇ ਚਰਨਾਂ ਵਿੱਚ ਅਰਪਣ ਨਹੀਂ, ਕਹਿੰਦੇ ਓਨਾ ਚਿਰ ਉਹ ਮੈਲ ਚੋਂ ਕਿੱਥੋਂ ਲੱਭੇਗਾ? ਉਹ ਲੱਭੇਗਾ ਨਹੀਂ। ਤੋ ਲੋ ਮੈਲ ਨਾ ਲੱਭੇ ਜਾਣ, ਕਹਿੰਦੇ ਫਿਰ ਉਹ ਜਾਣਿਆ ਨਹੀਂ ਜਾਵੇਗਾ, ਉਹਦੀ ਅੰਦਰੋਂ ਪ੍ਰਾਪਤੀ ਨਹੀਂ ਹੋਵੇਗੀ। ਰਮਤ ਰਾਮ ਸਿਉ ਲਾਗੋ ਰੰਗ, ਐ ਕਬੀਰ ਤਬ ਨਿਰਮਲ ਅੰਗ। ਭਗਤ ਜੀ ਕਹਿੰਦੇ ਸਾਡਾ ਤਾਂ ਉਹਦੇ ਨਾਲ ਪ੍ਰੇਮ ਹੈ। ਕਹਿੰਦੇ ਰਾਮ ਦਾ ਰਮਤ ਰਮੇ ਹੋਏ ਪਰਮੇਸ਼ਰ ਦਾ ਰਾਮ ਦਾ ਰੰਗ ਚੜ ਜਾਵੇ, ਕਹਿੰਦੇ ਉਹਦਾ ਰੰਗ ਲੱਗ ਜਾਵੇ। ਕਹੇ ਕਬੀਰ ਤਬ ਨਿਰਮਲ ਅੰਗ। ਭਗਤ ਜੀ ਕਹਿੰਦੇ ਭਾਈ ਫਿਰ ਇਹ ਨਿਰਮਲ ਹੋਣੇ ਹਨ ਅੰਗ। ਜਦੋਂ ਨਾਮ ਦਾ ਸੱਚੀ ਭਗਤੀ ਦਾ ਰੰਗ ਚੜ ਗਿਆ, ਫਿਰ ਕਹਿੰਦੇ ਬਨੌਟੀਪਨ ਖਤਮ ਹੋਣਾ। ਉਹ ਭਗਤੀ ਕਰ ਕੀ ਹੈ, ਵਾਰ-ਵਾਰ ਹਰ ਕੇ ਗੁਣ ਗਾਓ, ਗੁਰ ਗਮ ਭੇਦ ਸੋ ਹਰ ਕਾ ਪਾਓ। ਕਹਿੰਦੇ ਇਹ ਭੇਦ ਹੈ ਨਾ ਜਿਹੜਾ ਉਹਲਾ, ਉਹ ਖਤਮ ਹੋ ਜਾਵੇਗਾ ਜਦੋਂ ਵਾਰ-ਵਾਰ ਉਹਨੂੰ ਗਾਵਾਂਗੇ, ਦ੍ਰਿੜ ਕਰਾਂਗੇ। ਕਹਿੰਦੇ ਫਿਰ ਉਹ ਨਾਮ ਦਾ ਹੀ ਰਾਮ ਦਾ ਹੀ ਰੰਗ ਲੱਗ ਜਾਵੇਗਾ। ਭਗਤ ਜੀ ਕਹਿੰਦੇ ਸਾਨੂੰ ਤਾਂ ਸੱਚੇ ਨਾਮ ਦਾ ਰੰਗ ਚੜਿਆ, ਜਿਹਨੇ ਅੰਗ ਅੰਗ ਨਿਰਮਲ ਕਰਤਾ। ਇਹ ਭਾਈ ਸੱਤ ਵਾਰਾਂ ਦੀ ਭਗਤ ਜੀ ਵਿਆਖਿਆ ਕਰਦੇ ਹਨ। ਬਾਣੀ ਦੇ ਵਿੱਚ ਭਗਤ ਜੀ ਸਾਨੂੰ ਜੀਵਾਂ ਨੂੰ ਕਰਮ ਕਾਂਡਾਂ ਤੋਂ ਬਾਹਰ ਕੱਢਦੇ ਹੋਏ ਦੱਸਦੇ ਹਨ। ਕਹਿੰਦੇ ਕੋਈ ਥਿਤ ਕੋਈ ਵਾਰ ਕੁਝ ਨਹੀਂ ਕਰ ਸਕਦਾ। ਜਿਹਦੇ ਕੋਲ ਨਾਮ ਦੀ ਸ਼ਕਤੀ ਹੈ, ਨਾਮ ਦਾ ਗੁਰੂ ਦਾ ਸੰਗ ਹੈ, ਉਹ ਸਦਾ ਹੀ ਗੁਰੂ ਤੇ ਵਿਸ਼ਵਾਸ ਬਣਾਉਂਦੇ ਹਨ, ਭਰੋਸਾ ਬਣਾਉਂਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਗੇ ਭਗਤ ਨਾਮਦੇਵ ਜੀ ਦੇ ਸ਼ਬਦ ਆਰੰਭ ਹੋਵੇਗਾ। ਸਾਧ ਸੰਗਤ ਜੀਓ, ਬਾਣੀ ਵਿਚਾਰਦੇ ਅਨੇਕਾਂ ਹੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।